ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ ਨੌਹਾਂ ਤੇ ਲੱਗੇ ਹੋਏ ਨੇ, ਭੁੱਲ ਨਾ ਜਾਇਓ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਸੇਵਾ ਦਾ ਮੌਕਾ ਮਿਲ ਗਿਆ, ਇਹਨੂੰ ਪੌੜੀਆਂ ਬਣਾਓ। ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਆਉਣ ਵਾਲੇ 2027 ਚ ਕਿੰਨਾ ਕੁ ਰਹਿ ਗਿਆ, ਬਸ ਆਹੀ ਸਾਲ ਜਾਂਦਾ ਹੈ, ਤੁਹਾਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ, ਤੁਹਾਡੇ ਚੋਂ ਹੀ। ਬਈ ਆਏ ਆ ਰਾਜਨੀਤੀ ਚ, ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ? ਰੱਖਣੀ ਚਾਹੀਦੀ ਹੈ। ਇਹਨੂੰ ਲਾਲਚ ਨਹੀਂ ਕਹਿੰਦੇ, ਇਹਨੂੰ ਉਮੀਦ ਕਹਿੰਦੇ ਆ। ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਹੈ, ਮੈਂ ਵੀ ਲੜੂੰਗਾ। ਆਮ ਆਦਮੀ ਪਾਰਟੀ ਨੇ ਉਮੀਦ ਜਗਾਈ ਹੈ ਇਹ, ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ। ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ। ਪੱਕਾ ਹੀ ਪਤਾ ਹੈ ਵੀ ਮਲੂਕਾ ਰਾਮਪੁਰੇ ਫੂਲ ਤੋਂ ਹੋਊਗਾ, ਪੱਕਾ ਹੀ ਪਤਾ ਹੈ ਵੀ ਸਰਦੂਲਗੜ੍ਹ ਤੋਂ ਭੂੰਦੜ ਦਾ ਮੁੰਡਾ ਹੀ ਹੋਊਗਾ, ਪੱਕਾ ਹੀ ਪਤਾ ਹੈ, ਪਹਿਲਾਂ ਹੀ ਪੱਕਾ ਪਤਾ ਹੈ। ਹੋਰ ਕੋਈ ਹੋ ਨਹੀਂ ਸਕਦਾ ਜੀ। ਇੱਥੇ ਸਾਡਾ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ। ਅੱਜ ਮੁਕਤਸਰ ਮਾਘੀ ਮੇਲੇ ਤੇ ਭਾਸ਼ਣ ਦੇਣ ਵਾਲੇ ਨਹੀਂ ਲੱਭ ਰਹੇ ਉਹਨੂੰ, ਕਹਿੰਦਾ ਇਕੱਲੇ ਹੀ ਆ, 12 ਵਜੇ ਖਤਮ ਕਰ ਲਾਂਗੇ। ਲੋਕ ਕਹਿੰਦੇ ਫਿਰ ਘਰੇ ਹੀ ਕਰ ਲੈਂਦਾ, ਫਿਰ ਫਾਇਦਾ ਕੀ ਹੋਇਆ ਉੱਥੇ? ਸਾਰੇ ਹੀ ਛੱਡ ਗਏ, ਸਾਰੇ ਹੀ ਛੱਡ ਗਏ। ਸੋ ਵੀਰੋ, ਇਹ ਆਮ ਆਦਮੀ ਪਾਰਟੀ ਹੈ ਜਿਹਦੇ ਵਿੱਚ ਡਿਸਿਪਲਨ ਹੈ, ਔਰ ਡਿਸਿਪਲਨ ਰੱਖਣ 'ਚ ਸਭ ਤੋਂ ਵੱਧ ਤੁਹਾਡਾ ਹੱਥ ਹੈ। ਬੜੇ ਉਤਰਾਅ ਚੜ੍ਹਾਅ ਹਰੇਕ ਪਾਰਟੀ ਚ ਆਉਂਦੇ ਨੇ, ਪਰ ਤੁਹਾਨੂੰ ਪਤਾ ECG ਐਂ ਚੱਲਦੀ ਹੁੰਦੀ ਹੈ, ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ, ਉਹ ਕੰਪਿਊਟਰ ਜਿਹਾ ਚੱਲਦਾ ਹੁੰਦਾ ਸਰਾਣੇ, ਜਿੰਨਾ ਚਿਰ ਤਾਂ ਐਂ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ, ਓਨਾ ਚਿਰ ਬੰਦਾ ਜਿਉਂਦਾ ਜੀ। ਜਦੋਂ ਐਂ ਸਿੱਧੀ ਲਾਈਨ ਹੋ ਜੇ, ਉਹ ਕਹਿੰਦੇ ਲੈ ਜਾਓ ਭਾਈ ਵਾਹਿਗੁਰੂ। Ups and downs are part of life. Even a straight line of ECG is called dead. ਅੰਗਰੇਜ਼ੀ ਦੀ ਕਹਾਵਤ ਹੈ ਕਿ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਆ, ਇਹੀ ਜ਼ਿੰਦਗੀ ਹੈ, ਕੋਈ ਗੱਲ ਨਹੀਂ।